ਇਦਾਂ ਦੀ ਕੂਂਗਟਾ ਡਰੇਨ ਇਹ ਸ਼ਹਿਰ ਦੇ ਵਿੱਚ ਸਭ ਤੋਂ ਜ਼ਿਆਦੀਆਂ ਬਿਮਾਰੀਆਂ ਜਿਹੜੀਆਂ ਦੇ ਕੱਢ ਕੇ ਫੈਲੀਆਂ ਸੀਗੀਆਂ ਉਹਦਾ ਸੀ ਇਲੈਕਸ਼ਨ ਦੇ ਵਿੱਚ ਲੋਕਾਂ ਦਾ ਵਾਅਦਾ ਕੀਤਾ ਸੀ ਬੇਸ਼ੱਕ ਇਲੈਕਸ਼ਨ ਆਪਾਂ ਨਹੀਂ ਦੇ ਸਕੇ ਪਰ ਆਪਾਂ ਨੂੰ 214000 ਸ਼ਹਿਰੀਆਂ ਨੇ ਵੋਟ ਪਾਈ ਆ ਤੇ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਮੈਂ ਤੁਹਾਨੂੰ ਇਹ ਡਰੇਨ ਜਿਹੜੀ ਹੈ ਠੀਕ ਕਰਾ ਕੇ ਦਵਾਂਗੇ ਜੇ ਡ੍ਰੇਨ ਠੀਕ ਨਹੀਂ ਹੁੰਦੀ ਤੇ ਆਪਣੇ ਬਹੁਤ ਲੋਕਾਂ ਨੂੰ ਜਿਹੜਾ ਕਿਡਨੀਆਂ ਦਾ ਕੈਂਸਰ ਦਾ ਬਹੁਤ ਜ਼ਿਆਦਾ ਰੂਪ ਫੈਦੇ ਹੀ ਮੈਨੂੰ ਮੈਡੀਕਲ ਕਾਲਜ ਦੇ ਡਾਕਟਰਾਂ ਨੇ ਦੱਸਿਆ ਕਿ ਇਹਦਾ ਕੋਈ ਹੱਲ ਕਰੋ। ਸੋ ਅੱਜ ਚਾਹ ਤੀਕ ਨੂੰ ਰਿਜ਼ਲਟ ਆਇਆ ਸੀਗਾ ਤਾਂ ਅੱਜ ਤੁਸੀਂ ਦੇਖ ਲਓ ਕਿੰਨੇ ਦਿਨ ਹੋਏ। ਅਸੀਂ ਵਾਦਾ ਕੀਤਾ ਸੀ ਕਿ ਅਸੀਂ ਡ੍ਰੇਨ ਠੀਕ ਕਰਾਵਾਂਗੇ ਇਹ ਮੇਰਾ ਪਹਿਲਾ ਪ੍ਰੋਜੈਕਟ ਹੈ। ਮੈਂ ਇਸ ਡ੍ਰੇਨ ਨੂੰ ਤੋੜ ਪਹਿਲਾਂ ਇਹਨੂੰ ਕਲੀਨ ਕਰਾਵਾਂਗੇ। ਇਹਦਾ ਅਸੀਂ ਪ੍ਰੋਜੈਕਟ ਮੇਰੇ ਨਾਲ ਕ੍ਰਿਸ਼ਨ ਨੇ ਸਰਦਾਰ ਹਰਪ੍ਰੀਤ ਸਿੰਘ ਆਈਐਸ ਅਫਸਰ ਨੇ ਸਾਡੀ ਪਾਰਟੀ ਦੇ ਆਗੂ ਨੇ ਨੌਜਵਾਨ ਆਗੂ ਸਾਡੇ ਗਰੋਵਲ ਸਾਹਿਬ ਜੁਨੀਸ਼ ਜੀ ਕੋਲ ਆ ਸਰਸਰੇ ਆਏ ਅਸੀਂ ਇਹਦਾ ਪ੍ਰੋਜੈਕਟ ਵੀ ਪੂਰਾ ਤਿਆਰ ਕਰਦਿਆ ਇਹਨੂੰ ਸਾਈਟ ਅੰਗਦਾਲ ਕਰਨੀ ਪੈਦੀ ਪਹਿਲਾਂ ਸਫਾਈ ਬਹੁਤ ਜ਼ਰੂਰੀ ਕਿਉਂਕਿ ਅੰਗੇ ਬਾਸਟੂ ਦੇ ਦੇਣੇ ਲੋਕਾਂ ਦੇ ਘਰਾਂ ਵਿੱਚ ਪਾਣੀ ਭਰ ਜਾਂਦਾ ਸੋ ਅੱਜ ਆਪਾਂ ਇਹਨੂੰ ਸ਼ੁਰੂ ਕੀਤਾ ਔਰ ਇਹਨੂੰ ਜਲਦੀ ਇਹਦਾ ਪ੍ਰੋਜੈਕਟ ਜਿਹੜਾ ਉਹ ਪਾਸ ਕਰਾ ਕੇ ਫਿਰ ਇਹਨੂੰ ਜਿਹੜਾ ਹੀ ਅੰਮ੍ਰਿਤਸਰ ਦੇ ਲੋਕਾਂ ਦਾ ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਗ੍ਰੀਨ ਐਂਡ ਕਲੀਨ ਜਿਹੜੀ ਮਿੰਨ ਆ ਉਹ ਅਸੀਂ ਸ਼ੁਰੂ ਕਰਾਂਗੇ ਕਿ ਸ਼ਾਇਦ ਉਹ ਮੱਲ ਜਿਹੜਾ ਸਾਫ਼ ਸੁਥਰਾ ਰੱਖਣਾ ਅਗਲੇ ਦਿਨ ਤੇ ਤੁਹਾਨੂੰ ਦੱਸੂਗਾ ਕਿ ਸ਼ਾਇਦ ਉਹ ਇੱਥੇ ਰੁੱਖ ਵੀ ਲਾਵਾਂਗੇ ਗ੍ਰੀਨ ਵੀ ਜਿਹੜਾ ਸ਼ਹਿਰ ਨੂੰ ਰੁੱਖ ਲਾਵਾਂਗੇ ਸ਼ਹਿਰ ਦੇ ਵਿੱਚ ਜਿਹੜਾ ਪੋਲੂਸ਼ਨ ਹੈ ਉਹਨੂੰ ਠੀਕ ਕਰਾਂਗੇ ਇਹ ਸਾਡਾ ਪ੍ਰੋਜੈਕਟ ਹੈ ਸਭ ਤੋਂ ਵੱਡਾ ਸੋ ਮੈਂ ਜਿਹੜੇ ਵਾਦੇ ਲੋਕਾਂ ਨਾਲ ਕੀਤੇ ਸੀ ਇਲੈਕਸ਼ਨ ਦੇ ਵਿੱਚ ਤੇ ਜਦੋਂ ਮੈਂ ਲੋਕਾਂ ਨੂੰ ਕਿਹਾ ਕਿ ਅਸੀਂ ਉਹ ਲੋਕ ਨਹੀਂ ਜਿਹੜੇ ਵੋਟਾਂ ਲੈ ਕੇ ਚਲ ਜਾਗੇ ਜਾਂ ਜਾਦੇ ਚੜ ਜਾਗੇ ਅਸੀਂ ਇੱਥੋਂ ਦੇ ਰਹਿਣ ਵਾਲੇ ਆ ਇੱਥੇ ਹੀ ਕੰਮ ਕਰਨਾ ਸੋ ਅੱਜ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਨਗਰ ਦੀਆਂ ਨੂੰ ਸਭ ਨੂੰ ਮੈਂ ਉਹਦੇ ਪਹਿਲਾਂ ਇਹਨੂੰ ਐਫਐਸਓ ਸਾਫ਼ ਕਰਾਂਗੇ ਸਾਡੀ ਜਿੱਥੋਂ ਸ਼ਹਿਰ ਦੇ ਵਿੱਚ ਸ਼ੁਰੂ ਹੁੰਦੀ ਹੈ ਇਹਦਾ 2-4 ਦਿਨ ਚ ਐਫਐਸਓ ਤੋੜੀ ਇਹਨੂੰ ਸਾਫ਼ ਕਰਕੇ ਤੇ ਬਾਅਦ ਦੇ ਵਿੱਚ ਇਹਦਾ ਪ੍ਰੋਜੈਕਟ ਪਾਸ ਕਰਾ ਕੇ ਇਹਨੂੰ ਫਿਰ ਠੀਕ ਕਰਾਂਗੇ ਵਧੀਆ ਜਿਹੜਾ ਲੋਕਾਂ ਦਾ ਮਸਲਾ ਜਿਹੜਾ ਹੱਲ ਹੋ ਤਲਵਸਾ ਲੈਕਸਾਂ ਜਿਹੜਾ ਵਾਰਾ ਕੀਤਾ ਸੀਗਾ ਉੱਲਾਹ ਸਾਹਿਬ ਦੇ ਬਾਹਰ ਦਾ ਗੰਦਾ ਨਾਲਾ ਉਹਨੂੰ ਵੀ ਬੰਦ ਇਹ ਉਹੀ ਹੈ ਉਹੀ ਨਾਲਾ ਹੈ ਇਹ ਉਹੀ ਨਾਲਾ ਤੋੜ ਇੱਥੋਂ ਸਟਾਰ ਦਿੰਦਾ ਤਾਂ ਇੱਥੋਂ ਸ਼ੁਰੂ ਕੀਤਾ ਐਮਪੀ ਸਾਹਿਬ ਦੇ ਘਰ ਦੇ ਲਾਗੂ ਦੀ ਐਮਪੀ ਸਾਹਿਬ ਦੇ ਦਫ਼ਤਰ ਦੇ ਲਾਗੂ ਦੀ ਜਾਂਦਾ ਇਹ ਟੋਟਲ ਨਾਲਾ ਸਭ ਆਪਾਂ ਬਣਾਵਾਂਗੇ ਵਧੀਆ ਉਹਦਾ ਟੋਟਲ ਤਾਂ ਹੀ ਸ਼ੁਰੂ ਕੀਤਾ ਅੱਜ ਸ਼ੁਰੂ ਕਰਤਾ ਕਿਉਂਕਿ ਲੋਕ ਉਹ ਤੋਂ ਕਹਿੰਦੇ ਕਿ ਤੁਸੀਂ ਤੋ ਹੀ ਕਰ ਦਿਓ ਜੀ ਜੇ ਐਮਪੀ ਨੇ ਨਹੀਂ ਕੀਤਾ ਮੈਂ ਕਿਹਾ ਇਹੀ ਕਰਦੇ ਆਂਗੇ ਇੱਕ ਬਣਾਉਂਦਾ ਸੋ ਜੇ ਤੁਹਾਡਾ ਨਾ ਸਵਾਲ ਨਹੀਂ ਕਿਉਂਕਿ ਮੈਂ ਤਾਂ ਸਮਝਦਾ ਕਿ ਲੋਕਾਂ ਨੇ ਜਿੰਦੀਆਂ ਵੋਟਾਂ ਪਾਈਆਂ 215000 ਵੋਟ ਪਈ ਉਹ ਬਹੁਤ ਵੱਡੀ ਵੋਟ ਸ਼ਾਇਦ ਕਿੰਨੇ ਲੋਕਾਂ ਨੇ ਆਪਣਾ ਵੋਟਾਂ ਮਾਈਆਂ ਸੋ ਲੋਕਾਂ ਦੀ ਮੰਗ ਨੂੰ ਮੁੱਖ ਰੱਖ ਕੇ ਸਭ ਤੋਂ ਪਹਿਲਾਂ ਅੱਜ ਜਿਹੜਾ ਵਿਕਾਸ ਕਾਰਜ ਜਿਹੜਾ ਸਭ ਤੋਂ ਜ਼ਰੂਰੀ ਪ੍ਰੋਜੈਕਟ ਜਿਹੜਾ ਉਹਨੂੰ ਮਗਰੋਂ ਸ਼ੁਰੂ ਕੀਤਾ ਹਰਵਾਰ ਸਾਹਿਬ ਇਹ ਬੰਦ ਕੀਤਾ ਜਾਏਗਾ ਜਾਂ ਇਹਨਾਂ ਸਾਫ਼ ਹੀ ਕੀਤਾ ਜਾਏਗਾ ਨਹੀਂ ਪਹਿਲਾਂ ਸਾਫ਼ ਕਰਾਂਗੇ ਮੁੜ ਕੇ ਉਹਨੂੰ ਫਿਰ ਬੰਦ ਕਰਾਂਗੇ ਵਧੀਆ ਕਰਾਂ ਪਹਿਲਾਂ ਸਾਫ਼ ਕਰਨਾ ਬਹੁਤ ਜ਼ਰੂਰੀ ਆ ਪਹਿਲਾਂ ਸਾਫ਼ ਕਰ ਹਾਂਜੀ ਹਾਂਜੀ ਪਾਣੀ ਉਹਨੂੰ ਪੈਪਰ ਨਾਲ ਸਫਾਈ ਕਰਕੇ ਪਾਣੀ ਉਹਨੂੰ ਪੈਪਰ ਨਾਲ ਹੀ ਪਾਣੀ ਕੱਢ ਦਿੱਤਾ ਜਾਵੇ ਉਹ ਬਹੁਤ ਉਹੀ ਕਰਾਂਗੇ ਉਹੀ ਕਰਾਂਗੇ ਪੈਪਰ ਥੱਲੇ ਪਈਆਂ ਮੈਂ ਤੁਹੇ ਵੇਖੀ ਦਉ ਤੋਈ ਉਹੀ ਕਰਾਂ ਉਹ ਮੈਨੂੰ ਪਤਾ ਇਹਦੇ ਥੱਲੇ ਪਾਈਪ ਆ ਗਿਆ ਤੇ ਜਿੱਥੇ ਛੋਟੀਆਂ ਉੱਥੇ ਵੱਡੀਆਂ ਪਾ ਦਾਂਗੇ ਹਾਂ ਜੀ ਪਰ ਉਹ ਕਿੰਨੇ ਵੱਡੀਆਂ ਪੇਪਰ ਪਿੰਗ ਆੜੀ ਵੱਡੀਆਂ ਪਾਈਏ ਨਾ ਵੱਡੀਆਂ ਪੇਪਰ ਪਿੰਗ ਕੋਈ ਗੱਲ ਉਹਨੂੰ ਥੱਲੇ ਦੀ ਪਾਣੀ ਪਾਈਪਾਂ ਦੇ ਵਿੱਚ ਉਹਦੀ ਕਰ ਦਿਆਂਗੇ ਸਾਇਡ ਤੇ ਜਿਹੜਾ ਡਰੇਨ ਨੂੰ ਇੱਕ ਪ੍ਰੋਜੈਕਟ ਹੈ ਸਾਡਾ ਇਹ ਦੋ ਤਾਂ ਸਾਈਡਾ ਪੱਕਿਆ ਕਰਕੇ ਵਧੀਆ ਕਰਦਾਂਗੇ ਜਿਹੜਾ ਮਹਿਰ ਦਾ ਪਾਣੀ ਬਗਣਾ ਜਿਹੜਾ ਅਜਾ ਮੀਹ ਦਾ ਪਾਣੀ ਇੱਥਾ ਏਰੀਆ ਚ ਜਨਾਲੇ ਪਿੰਡ ਮੇਰਾ ਮੈਂ ਕਿਹਨਾਂ ਮਿਲਿਆ ਗਿਆ ਬਈ ਕੋਈ ਨਹੀਂ ਮਿਹਰਬਾਨੀ ਕਰਕੇ ਕਰਵਾ ਦਿਓ ਸਾਡਾ ਮੈਂ ਤਾਂ ਹੀ ਸ਼ੁਰੂ ਕੀਤਾ ਇਹ ਦੇਖ ਲਓ ਅਜੇ ਚਾਰ ਰਿਜ਼ਲਟ ਆ ਅਜੇ ਹੀ ਸ਼ੁਰੂ ਕਰਤਾ ਇੱਕ ਪਿੰਡ ਮਾਲ ਦਾ ਵੀ ਇੱਕ ਕੋਲ ਫਸਿਆ ਕਿਸ਼ਤਾਂ ਨੇ ਬਣਦਾ ਪਿਆ ਜੀ ਉਹ ਉਹ ਵੀ ਬਣਦਾ ਉਹ ਵੀ ਬਣਦਾ ਉਹ ਸਾਰਾ ਆਇਆ ਲੇਕਿਨ ਉਹ ਨੋਟਿਸ ਦੇ ਵਿੱਚ ਉਹ ਵੀ ਬਣਦਾ ਬਣਾ ਦਿਓ ਕਿ ਉਹ ਵੀ ਬਣਾ ਦਿਓ ਬਣਾ ਦਿਓ ਬਣਾ ਦਿਓ